ਹਾਂਜੀ,
ਹਰਾ ਹਰਾ ਪਿਓ, ਲਾਲ ਲਾਲ ਮਾਂ, ਕਾਲੇ ਚਿੱਟੇ ਨਿਆਣੇ, ਦੱਸੋ ਕੀ?
ਪਹਿਲੇ ਥੋੜੇ ਟਰਨ ਹੋ ਜਾਓ ਉਧਰ, ਕੈਮਰੇ ਵਿੱਚ ਵੀ ਆ ਜਾਓ ਤੁਸੀਂ। ਹੈਂ, ਖੈਰ, ਹਰਾ ਹਰਾ ਪਿਓ, ਮੈਂ ਹਰਾ,
ਮੈਂ ਲਾਲ।
ਮੈਂ ਹਰੇ ਕੱਪੜੇ ਪਾਏ, ਤੁਸੀਂ ਲਾਲ ਪਾਏ, ਡਾਰਕ ਰੈੱਡ।
ਦੱਸੋ ਕੀ? ਕਮੈਂਟ ਕਰਕੇ।
ਕੀ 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 ਨਾਲੇ ਮੇਰੇ ਬੱਚੇ ਨੇ ਹਰੇ ਕੀੜੇ ਚਿੱਟੇ ਤੇ ਕਾਲੇ ਕੱਪੜੇ ਨਹੀਂ ਪਾਏ ਅੱਜ।
ਕਾਲੇ। ਕਿਹੜੇ ਪਾਏ ਆ?
ਮੈਨੂੰ ਕੀ ਪਤਾ।
ਸਰਚ ਮਾਰਾ ਕਿਹੜੇ?
ਹਾਂਜੀ, ਹਰਾ ਹਰਾ ਪਿਓ, ਲਾਲ ਲਾਲ ਮਾਂ ਤੇ ਕਾਲੇ ਚਿੱਟੇ ਬੱਚੇ।
ਹਾਂਜੀ, ਕਾਲੇ ਚਿੱਟੇ ਕਾਲੇ ਨਿਆਣੇ।
ਬੁੱਝੋ ਜੀ ਬੁਝਾਰਤ ਨੂੰ ਜੋ ਪੁੱਛ ਸਕਦਾ। ਕਾਲੇ ਚਿੱਟੇ, ਚਿੱਟੇ ਕਾਲੇ, ਇੱਕੋ ਗੱਲ ਹੈ।
ਹਾਂ, ਇੱਕੋ ਗੱਲ ਆ।
ਹਾਂ, ਕੀ ਹੋ ਸਕਦਾ ਯਾਰ? ਬੁੱਝੋ ਹੈ, ਬੁੱਝੋ ਬੁਝਾਰਤ ਨੂੰ ਜੋ ਪੁੱਛ ਸਕਦਾ। ਤੇ ਤੁਹਾਨੂੰ ਪਤਾ ਆਪਣੀ ਗੱਡੀ ਜਿਹੜੀ ਹਿੰਟ ਤੋਂ ਬਿਨਾਂ ਅੱਗੇ ਵੱਧਦੀ ਨਹੀਂ। ਜਸਵੀਰ ਜੀ, ਹਿੰਟ।
ਹਿੰਟ।
ਖਾਣ ਪੀਣ ਦੀ ਚੀਜ਼ ਹੈ।
ਹਾਂ।
ਹੈਂ, ਖਾਣ ਪੀਣ ਦੀ ਚੀਜ਼ ਹੈ।
ਹੂੰ। ਹੂੰ।
ਖੜ ਜਾ ਓਏ, ਖਾਣ ਮੈਂ ਖਾਣਾ ਪਰੌਠੇ ਖਾਣਾ ਮੈਂ ਤਾਂ ਸਵੇਰੇ ਸਵੇਰੇ।
ਰੋਜ਼ ਹੀ ਖਾਂਦੇ ਹਾਂ ਅਸੀਂ ਸਵੇਰੇ ਸਵੇਰੇ। ਹਾਂ, ਉਹ ਕਾਲੇ ਚਿੱਟੇ ਹੁੰਦੇ ਆ।
ਉਹ ਤਾਂ ਮੈਂ ਸੋਚ ਰਿਹਾ ਕਿ ਪਰੌਠੇ ਖਾਣਾ, ਪਰੌਠੇ ਤਾਂ ਕਾਲੇ ਚਿੱਟੇ ਹੁੰਦੇ ਨਹੀਂ।
ਜੇ ਸੜ ਜਾਂਦੇ ਫਿਰ ਕਾਲੇ ਹੋ ਜਾਂਦੇ ਆ।
ਰੁਕ ਜਾ। ਹਰਾ ਹਰਾ ਪਿਓ, ਲਾਲ ਲਾਲ
ਹੂੰ। ਮਾਂ, ਚਿੱਟੇ ਕਾਲੇ ਨਿਆਣੇ।
ਮਾਂ, ਕਾਲੇ ਚਿੱਟੇ ਕਾਲੇ ਨਿਆਣੇ ਸਵੇਰੇ ਖਾਂਦੇ ਆ।
ਹਾਂ।
ਦਹੀਂ
ਨਹੀਂ, ਉਹਦਾ ਚਿੱਟਾ ਦਹੀਂ ਹੋ ਗਿਆ, ਚਿੱਟਾ ਨਿਆਣਾ ਹੋ ਗਿਆ, ਚਿੱਟਾ ਨਿਆਣਾ।
ਤੇ ਕਾਲਾ ਕੀ ਹੋਇਆ ਉਹਦੇ ਵਿੱਚ? ਸਵੇਰੇ ਸਵੇਰੇ ਮੈਂ ਇਹੋ ਜਿਹਾ ਕੀ ਖਾ ਲੈਂਦਾ ਹੋਈ? ਮੈਂ ਤਾਂ ਇਹੋ ਜਿਹਾ ਕੁਝ ਖਾਂਦਾ ਹੀ ਨਹੀਂ। ਹੈਂ, ਹਰੇ ਹਰੇ ਪਿਓ, ਲਾਲ ਲਾਲ ਮਾਂ,
ਹੂੰ।
ਖਾਣ ਪੀਣ ਦੀ ਚੀਜ਼ ਹੈ।
ਹਾਂਜੀ।
ਮੈਂ ਅੱਜ ਸਵੇਰੇ ਖਾਧਾ ਸੀ।
ਸਵੇਰੇ ਖਾਲੀ ਪੇਟ ਖਾਧਾ ਜਾਂਦਾ।
ਖਾਲੀ ਪੇਟ ਖਾਇਆ ਜਾਂਦਾ? ਖਾਲੀ ਪੇਟ ਇਹੋ ਜਿਹਾ ਕੀ ਖਾਂਦੇ ਨੇ ਬਈ? ਮੈਂ ਖਾਧਾ ਅੱਜ, ਅੱਜ ਖਾਧਾ ਸੀ ਮੈਂ। ਇਹ ਦੱਸ, ਅੱਜ ਖਾਧਾ ਸੀ ਜਾਂ ਨਹੀਂ ਖਾਧਾ ਸੀ?
ਅੱਜ ਨਹੀਂ ਖਾਧਾ।
ਅੱਜ ਨਹੀਂ ਖਾਧਾ?
ਹੂੰ।
ਖੜ ਜਾ ਓਏ, ਅੱਜ ਨਹੀਂ ਖਾਧਾ ਮੈਂ। ਕੱਲ੍ਹ ਖਾਧਾ ਸੀ, ਪਰਸੋਂ
ਮੈਂ ਕਿਹਾ ਉਹਨੂੰ ਸਵੇਰੇ ਖਾਧਾ ਜਾਂਦਾ, ਕੋਈ ਵੀ ਖਾਂਦਾ, ਸਾਰੇ ਖਾਂਦੇ ਨੇ।
ਮੈਂ ਖਾਧਾ ਕਈ ਦਿਨਾਂ ਤੋਂ ਜਦੋਂ ਮੈਂ ਆਇਆ।
ਨਹੀਂ।
ਜਦ ਮੈਂ ਨਹੀਂ ਖਾਧਾ, ਮੈਂ ਕਿਵੇਂ ਦੱਸ ਸਕਦਾ ਫਿਰ? ਕੀ
ਐਕਸਪਲੇਨ ਕਰੋ, ਕੀ ਹੋ ਸਕਦਾ ਹੈ? ਕਰੋ ਜੀ ਕਮੈਂਟ, ਤੁਸੀਂ ਵੀ ਜਵਾਬ ਦਿਓ, ਕੀ ਹੋ ਸਕਦਾ ਹੈ?
ਕਮਾਲ ਹੈ। ਜਦ ਮੈਂ ਖਾਧਾ ਹੀ ਨਹੀਂ, ਫਿਰ ਮੈਂ ਦੱਸ ਕਿਵੇਂ ਸਕਦਾ? ਹਾਂ, ਖੜ ਜਾਓ। ਅੱਛਾ, ਉਹ ਤਾਂ ਨਹੀਂ ਕੇਲਾ? ਕੇਲਾ ਤਾਂ ਪੀਲੇ ਰੰਗ ਦਾ ਹੁੰਦਾ।
ਉਹ ਲਾਲ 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 ਪੀਲਾ ਕਿੱਥੋਂ ਹੋਇਆ?
ਸਿਰ ਤਰਬੂਜ ਹੈ,
ਯੈਸ, ਇਹ ਰਾਈਟ ਆਨਸਰ।
ਤਰਬੂਜ। ਖੜ ਜਾਓ।
ਹਾਂਜੀ।
ਹਰਾ ਹਰਾ ਪਿਓ ਮਤਲਬ ਬਾਹਰ ਦਾ ਖੋਕ ਜਿਹੜਾ ਉਹਦਾ ਹਰਾ ਹੋ ਗਿਆ, ਲਾਲ ਲਾਲ ਮਾਂ, ਲਾਲ ਲਾਲ ਮਾਂ ਮਤਲਬ ਜਿਹੜਾ ਅੰਦਰ ਦਾ ਹੋ ਗਿਆ ਜਿਹੜਾ ਉਹ ਲਾਲ ਲਾਲ ਹੋ ਗਿਆ।
ਉਹ ਪਿਓ। ਹਾਂ, ਜਿਹੜੇ ਬੀ ਹੋ ਗਏ ਵਿੱਚ,
ਤੇ ਚਿੱਟੇ ਕਾਲੇ ਬੱਚੇ ਕਿਹੜੇ ਹੋਏ? ਉਹ ਤਾਂ ਕਾਲੇ ਹੁੰਦੇ ਨੇ, ਚਿੱਟੇ ਕਿੱਥੇ ਹੁੰਦੇ ਨੇ?
ਜਿਹੜੇ ਚਿੱਟੇ ਹੋ, ਜਿਹੜੇ ਬਰੀਕ ਖੋਲੋ ਵਿੱਚ।
ਅੱਛਾ, ਉਹ ਬੀ ਨੂੰ ਖੋਲੋ, ਬੀ ਨੂੰ ਖੋਲੋ, ਫਿਰ ਉਹਦੇ ਅੰਦਰ ਉਹ ਫਿਰ ਬੱਚੇ ਥੋੜ੍ਹਾ ਨਾ, ਐ ਨਾ ਕਹੋ ਨਾ ਚਿੱਟੇ ਕਾਲੇ ਬੱਚੇ, ਤੁਸੀਂ ਕਹੋ ਹਰਾ ਪਿਓ, ਲਾਲ ਮਾਂ, ਕਾਲਾ ਬੱਚਾ, ਉਹਦੇ ਅੰਦਰ ਫਿਰ ਚਿੱਟਾ ਬੱਚਾ,
ਹੋਰ ਹਾਂ, ਪਹਿਲੇ ਵੀ ਸੱਚੀ ਹੋ ਗਏ।
ਪੋਤਾ ਚਿੱਟੇ ਰੰਗ ਦਾ,
ਬੜੀ ਇੰਟਰਸਟਿੰਗ ਦੀ, ਤੁਸੀਂ ਵੀ ਕਮੈਂਟ ਕਰੋ ਜੀ।
ਨਹੀਂ, ਪੋਤਾ ਚਿੱਟੇ ਰੰਗ ਦਾ ਹੀ ਹੋਇਆ। ਖੈਰ, ਮਜ਼ਾ ਮਜ਼ਾ ਬੜਾ ਆਇਆ। ਅਗਲੀ ਬੁਝਾਰਤ ਜੀ।
ਮੇਰੀ ਅਗਲੀ ਬੁਝਾਰਤ ਹੈ ਜੀ।
ਇਸ ਬੁਝਾਰਤ ਦਾ ਜਵਾਬ ਸੀਗਾ ਜੀ ਤਰਬੂਜ।
ਤਰਬੂਜ।
ਤੇ ਤਰਬੂਜ ਕਿਹਦਾ ਕਿਹਦਾ ਫੇਵਰੇਟ ਹੈ, ਕਮੈਂਟ ਕਰਕੇ ਦੱਸ ਦਿਓ ਅੱਜ। ਹਾਂਜੀ, ਅਗਲੀ ਬੁਝਾਰਤ ਰੋਕ ਲਿਆ ਸੀਗਾ। ਇਹ ਲਿਖ ਕੇ ਰੱਖਿਆ ਹੋਇਆ, ਯਾਦ ਨਹੀਂ ਹੈਗਾ, ਦੇਖ ਲਓ। ਐ ਨਹੀਂ ਅਸੀਂ ਯਾਦ ਕਰਕੇ ਆਨੇ ਆ, ਕਰੋ ਤਿਆਰੀ ਕਰਕੇ ਚੱਲਿਆ ਕਰੋ।
ਮੇਰੀ ਅਗਲੀ ਬੁਝਾਰਤ ਹੈ ਨਾ।
ਉਹ ਫਿਰ ਟੇਟਾ ਹੋ ਗਈ, ਸਿੱਧੇ ਹੋ ਜਾ।
ਮੇਰੀ ਅੱਜ ਦੀ ਅਗਲੀ ਬੁਝਾਰਤ ਹੈ ਜੀ, ਕਿਹੜੇ ਲੱਕ ਤੇ ਪਜਾਮਾ ਨਹੀਂ ਪੈਂਦਾ?
ਹੈਂ?
ਕਿਹੜੇ ਲੱਕ ਤੇ ਪਜਾਮਾ ਨਹੀਂ ਪੈਂਦਾ?
ਦੇਖੋ ਜੀ, ਮੈਂ ਪਹਿਲੇ ਹੀ ਕਹਿ ਰਿਹਾ
ਮੈਂ ਕਿਹਾ ਕਿਹੜੇ ਲੱਕ ਤੇ ਪਜਾਮਾ ਨਹੀਂ ਪੈਂਦਾ?
ਮੈਂ ਉਹੀ ਗੱਲ ਕਰ ਰਿਹਾ।
ਦੱਸੋ ਕਮੈਂਟ ਕਰਕੇ ਬੁਝਾਰਤ ਦਾ ਜਵਾਬ।
ਮੈਂ ਇਹ ਕਰ ਰਿਹਾ ਕਿ ਸਿਹਤ ਦੇ ਉੱਤੇ ਕਮੈਂਟ ਨਹੀਂ ਕਰਨਾ ਕਿਸੇ ਨੇ। ਜੇ ਮੈਂ ਮੋਟਾ, ਮੇਰੇ ਤੋਂ ਜ਼ਿਆਦਾ ਮੋਟੇ ਤੁਸੀਂ ਹੋ।
ਹਾਂ, ਮੇਰੇ ਲੱਕ ਤੇ ਵੀ ਫਿੱਟ ਨਹੀਂ ਆਉਂਦਾ ਮੋਟੇ ਬੰਦੇ ਤੇ।
ਖੈਰ, ਕਿਹੜੇ ਲੱਕ ਤੇ ਪਜਾਮਾ ਨਹੀਂ ਪੈਂਦਾ ਹੈ?
ਹਾਂ।
ਗੁੱਡ ਲੱਕ, ਗੁੱਡ ਲੱਕ ਤੇ ਕਿਹੜਾ ਪਜਾਮਾ ਪੈਂਦਾ? ਗੁੱਡ ਲੱਕ ਕਹਿੰਦੇ, good luck, best of luck ਹੈ, ਸਹੀ ਹੈ?
ਲੱਕ।
Luck, good luck, best of luck, luck.
ਲੱਕ ਜਿਹਤੇ ਪਜਾਮਾ ਕਦੇ ਨਹੀਂ ਪੈਂਦਾ।
ਮੈਂ ਵੀ ਤਾਂ ਉਹੀ ਕਿਹਾ, good luck, best of luck ਹੈ। ਇਹ ਕੀ ਹੈ? ਚਲੋ ਅਗਲੀ ਬੁਝਾਰਤ।
ਆਏ।
ਹਾਂਜੀ, ਅਗਲੀ ਬੁਝਾਰਤ ਜੀ।
ਮੇਰੀ ਅਗਲੀ ਬੁਝਾਰਤ ਹੈ ਜੀ।
ਹਾਂ।
ਠੰਡਾ ਠੰਡਾ ਪਾਣੀ ਵਿੱਚ ਬੈਠੀ ਰਾਣੀ।
ਠੰਡਾ ਠੰਡਾ ਪਾਣੀ ਵਿੱਚ ਬੈਠੀ ਰਾਣੀ।
ਹਾਂਜੀ।
ਠੰਡਾ ਠੰਡਾ ਪਾਣੀ ਵਿੱਚ ਬੈਠੀ ਰਾਣੀ।
ਬੁੱਝੋ ਤੁਸੀਂ ਵੀ, ਕਮੈਂਟ ਕਰਕੇ ਦੱਸੋ ਕੀ ਹੋ ਸਕਦਾ ਹੈ ਬੁਝਾਰਤ ਦਾ ਜਵਾਬ।
ਆ ਮੈਨੂੰ ਪਤਾ ਇਹਦਾ ਜਵਾਬ।
ਕੀ ਜੀ?
ਇਹਦਾ ਜਵਾਬ ਹੈ ਜੀ ਉਹ ਸਹਿਸਤਰ ਧਾਰਾ।
ਇਹ ਕਿਵੇਂ?
ਤੁਸੀਂ ਗਏ ਸੀ ਸਹਿਸਤਰ ਧਾਰਾ ਘੁੰਮਣ ਦੇ ਲਈ।
ਹਾਂਜੀ।
ਠੀਕ ਹੈ ਜੀ।
ਹਾਂ।
ਉੱਥੇ ਠੰਡਾ ਠੰਡਾ ਪਾਣੀ ਸੀ।
ਹਾਂ।
ਤੁਸੀਂ ਜਾ ਕੇ ਉੱਥੇ ਬੈਠ ਕੇ ਤੈਰਨ ਦੇ ਲਈ ਤੇ ਤੁਹਾਡੇ ਕੋਲ ਉੱਠਿਆ ਹੀ ਨਹੀਂ ਗਿਆ।
ਅੱਛਾ।
ਤੇ ਠੰਡਾ ਠੰਡਾ ਪਾਣੀ ਵਿੱਚ ਬੈਠੇ।
ਰਾਣੀ ਕਿਹੜੀ ਬੈਠੀ ਸੀ ਉਹਦੇ ਵਿੱਚ?
ਤੁਸੀਂ।
ਮੈਂ ਕਿਵੇਂ ਬੈਠੀ ਸੀ ਪਾਣੀ?
ਤੁਸੀਂ ਮਤਲਬ ਐ ਤੈਰਨ ਦੇ ਲਈ ਗਏ ਸੀਗੇ।
ਅੱਛਾ।
ਬਸ ਤੈਰ ਹੀ ਨਹੀਂ ਪਾਏ, ਜੋ ਐ ਜੰਪ ਲਾਇਆ, ਉੱਥੇ ਬੈਠ ਗਏ, ਪਾਣੀ ਸਾਰਾ ਬਾਹਰ ਆ ਗਿਆ।
ਬਾਹਰ ਹੀ ਆ ਗਏ। ਉਹਦੇ ਪਾਣੀ ਨਹੀਂ ਸੀ, ਬਰਫ਼ ਸੀ। ਉਹਦੇ ਬਰਫ਼ ਸੀ, ਪਾਣੀ ਆਈ ਨਹੀਂ ਸੀ।
ਉਹ ਭਾਈ, ਇਹਨੂੰ ਸਮਝ ਨਹੀਂ ਆਈ, ਮੈਂ ਕਿੱਥੇ ਕੀ ਗੱਲ ਕਰ ਗਿਆ, ਸਮਝ ਨਹੀਂ ਆਈ। ਖੈਰ।
ਦੱਸੋ ਜੀ ਜਵਾਬ, ਇਹ ਕੋਈ ਜਵਾਬ ਨਹੀਂ ਹੈ।
ਠੰਡਾ ਠੰਡਾ ਪਾਣੀ ਵਿੱਚ ਬੈਠੀ ਰਾਣੀ, ਇਹਦਾ ਜਵਾਬ ਹੈ ਜੀ ਮੂੰਹ ਤੇ ਜੀਭ।
ਨਹੀਂ।
ਮੂੰਹ ਦੇ ਅੰਦਰ ਠੰਡਾ ਠੰਡਾ ਪਾਣੀ ਹੁੰਦਾ, ਉਹ ਵਿੱਚ ਜੀਭ, ਉਹਨੂੰ ਰਾਣੀ ਕਿਹਾ ਗਿਆ ਹੈਂ।
ਨਹੀਂ।
ਠੰਡਾ ਠੰਡਾ ਪਾਣੀ ਵਿੱਚ ਬੈਠੀ ਰਾਣੀ।
ਹਾਂਜੀ।
ਤੇ ਇਹ ਹੋ ਗਿਆ ਸਮੁੰਦਰ ਤੇ ਮੱਛੀ। ਠੰਡਾ ਠੰਡਾ ਪਾਣੀ ਹੁੰਦਾ ਹੈ ਤੇ ਉਹਦੇ ਵਿੱਚ ਮੱਛੀ ਹੁੰਦੀ।
ਇਹਦਾ ਰਾਈਟ ਆਨਸਰ ਹੈ ਜੀ ਮੱਛੀ।
ਤਾਂ ਸਮੁੰਦਰ ਦੇ ਵਿੱਚ ਮੱਛੀ।
ਹਾਂ।
ਮੱਛੀ ਕਿਹੜਾ ਘਰ ਹੁੰਦੀ ਹੈ, ਸਮੁੰਦਰ ਦੇ ਵਿੱਚ ਹੀ ਹੁੰਦੀ ਹੈ।
ਹਾਂਜੀ।
ਤੇ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਮੱਛੀ।
ਹਾਂਜੀ।
ਖੈਰ, ਅਗਲੀ ਬੁਝਾਰਤ ਜੀ।
ਸੋ ਗਈ।
ਮੇਰੀ ਅਗਲੀ ਬੁਝਾਰਤ ਹੈ ਜੀ।
ਹਾਂਜੀ ਸਰ, ਯਾਦ ਨਹੀਂ, ਯਾਦ ਕਰ ਲਓ, ਯਾਦ ਕਰ ਲਓ, ਕੋਈ ਨਾ, ਕੋਈ ਨਾ, ਨਹੀਂ ਨਹੀਂ, ਯਾਦ ਕਰ ਲਓ, ਕੋਈ ਨਾ।
ਮੇਰੀ ਅਗਲੀ ਬੁਝਾਰਤ ਨਹੀਂ ਯਾਦ ਹੈ।
ਹਾਂ।
ਚਿੱਟੀ ਕੁੱਕੜੀ ਹਰੇ ਪੌਂਚੇ।
ਹੈ?
ਚਿੱਟੀ ਕੁੱਕੜੀ ਹਰੇ ਪੌਂਚੇ।
ਕੁੱਕੜੀ ਪੌਂਚੇ ਵੀ ਮਤਲਬ
ਸਲਵਾਰ ਵੀ ਪਾਉਂਦੀ ਹੈ,
ਸੂਟ ਵੀ ਪਾਉਂਦੀ ਹੈ, ਚੁੰਨੀ ਵੀ ਲੈਂਦੀ ਹੈ, ਸੰਸਕਾਰੀ ਕੁੱਕੜੀ ਹੈ, ਬੜੀ ਹੀ ਸੰਸਕਾਰੀ ਕੁੱਕੜੀ ਹੈ ਬਈ, ਸੂਟ ਸਲਵਾਰ ਚੁੰਨੀ ਵੀ ਲੈ ਕੇ ਰੱਖਦੀ ਹੈ।
ਦੱਸੋ ਕਮੈਂਟ ਕਰਕੇ ਬੁਝਾਰਤ ਦਾ ਜਵਾਬ।
ਦੱਸ
ਹਾਂਜੀ, ਦੱਸੋ ਜਵਾਬ।
ਆ ਬਈ, ਦੇਖੋ ਪਹਿਲੇ ਦੱਸ ਰਹੇ ਹਾਂ, ਬੁਝਾਰਤਾਂ ਨੇ ਥੋੜੀ ਕਾਮੇਡੀ ਹੁੰਦੀ ਹੈ ਤਾਂ ਸੀਰੀਅਸ ਨਹੀਂ ਲੈਣਾ ਕਿਸੇ ਨੇ ਵੀ। ਹੈਂ, ਖੈਰ, ਚਿੱਟੀ ਕੁੱਕੜੀ ਹਰੇ ਪੌਂਚੇ।
ਹਾਂਜੀ, ਦੱਸੋ ਕਮੈਂਟ ਕਰਕੇ ਜਵਾਬ।
ਚਿੱਟੀ ਕੁੱਕੜੀ ਕੁੱਕੜੂ ਹਰੇ ਪੌਂਚੇ, ਚਿੱਟੀ ਕੁੱਕੜੀ ਹਰੇ ਪੌਂਚੇ, ਕੀ ਹੋ ਸਕਦਾ? ਇਹ ਕਿਸ ਚੀਜ਼ ਦੇ ਨਾਲ ਜੁੜੀ ਹੋਈ ਬੁਝਾਰਤ ਹੈ?
ਇਹ ਕੀ ਦੱਸੋ?
ਹਾਂ, ਹਿੰਟ ਤਾਂ ਹੁੰਦਾ ਹੀ ਹੈ, ਹਿੰਟ ਤਾਂ ਸਾਡਾ ਸੰਵਿਧਾਨਿਕ ਹੱਕ ਹੈ।
ਹਰਾ ਕੀ ਹੁੰਦਾ? ਸੋਚੋ ਕੀ ਕੁਛ ਹੁੰਦਾ?
ਹਰਾ ਤਾਂ ਬਹੁਤ ਕੁਝ ਹੁੰਦਾ ਹੈ, ਹਰਾ ਤਾਂ ਬਹੁਤ ਕੁਝ ਹੁੰਦਾ, ਹਰਾ ਤਾਂ ਤੋਤਾ ਵੀ ਹੁੰਦਾ ਹੈ।
ਜਿਹਨੂੰ ਆਪਾਂ ਪੌਂਚਾ ਵੀ ਕਹਿ ਦਿੰਦੇ ਆ, ਜਿਹਨੂੰ ਆਪਾਂ ਪੌਂਚਾ ਵੀ ਕਹਿ ਦਿੰਦੇ ਆ।
ਹੈਂ, ਪੌਂਚਾ?
ਮੈਂ ਬੁਝਾਰਤ ਪਾਈ ਹੈ, ਚਿੱਟੀ ਕੁੱਕੜੀ ਹਰੇ ਪੌਂਚੇ।
ਨਹੀਂ, ਉਹ ਤਾਂ ਠੀਕ ਹੈ, ਮੈਂ ਪੁੱਛ ਰਿਹਾ ਕਿਸ ਚੀਜ਼ ਦੇ ਨਾਲ ਜੁੜੀ ਹੋਈ ਹੈ।
ਕਿਸ ਜਦ ਪੰਛੀ ਦੇ ਪੌਂਚੇ ਹਰੇ ਹੁੰਦੇ ਆ,
ਤੋਤਾ, ਤੋਤਾ ਤਾਂ ਪੂਰਾ ਹੀ ਹਰਾ ਹੁੰਦਾ।
ਉਹ ਹਰੇ ਹੁੰਦੇ ਆ। ਚਿੱਟੀ ਕੁੱਕੜੀ ਹੈ।
ਚਿੱਟੀ ਕੁੱਕੜੀ ਤਾਂ ਉਹ ਕੁੱਕੜੀ ਹੋਈ ਨਾ, ਮੁਰਗਾ, ਮੁਰਗੀ, ਮੁਰਗੀ ਪੰਛੀ ਹੈ ਇਹਦਾ ਜਵਾਬ, ਪੰਛੀ ਹੈ ਕੋਈ? ਉਹ ਤਾਂ ਪੁੱਛ ਰਿਹਾ ਕਿ ਕਿਸ ਚੀਜ਼ ਦੇ ਨਾਲ ਜੁੜੀ ਹੋਈ ਹੈ।
ਦੱਸੋ ਦੱਸੋ ਦੱਸੋ।
ਲੈ, ਮੈਂ ਇਹ ਪੁੱਛ ਰਿਹਾ ਕਿਸ ਚੀਜ਼ ਨਾਲ ਜੁੜੀ ਹੋਈ ਹੈ, ਖਾਣ ਪੀਣ ਦੀ ਚੀਜ਼ ਹੈ, ਕਿਸ ਚੀਜ਼ ਦੀ ਚੀਜ਼ ਹੈ?
ਖਾਣ ਵਾਲੀ ਚੀਜ਼ ਹੈ।
ਖਾਣ ਵਾਲੀ ਚੀਜ਼ ਹੈ?
ਹਾਂ ਹਾਂ, ਪਰੌਂਠੇ।
ਮੈਂ ਖਾਣਾ। ਮੂਲੀ, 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 ਮੂਲੀ।
ਹਿੰਟ ਗਲਤ ਸੀ, ਜਲਦੀ ਬੋਲ ਦਿੱਤੀ। ਪਰੌਂਠੇ ਰੋਜ਼ ਖਾਂਦੇ ਆ।
ਕਹਿੰਦੀ ਪਰੌਂਠੇ ਖਾਂਦੇ, ਪਰੌਂਠੇ ਮੂਲੀ ਦੇ ਖਾਏ ਜਾਂਦੇ ਨੇ, ਸਵਾਦ ਹੀ ਬੜੇ ਆਉਂਦੇ ਨੇ।
ਕਿਆ ਆਲੂ ਦੇ ਵੀ ਖਾਦੇ ਜਾਂਦੇ ਆ?
ਅਰੇ ਹੁੰਦੇ ਨੇ ਉਹ ਆਲੂ ਦਾ ਆਲੂ ਚਿੱਟਾ ਹੁੰਦਾ, ਆਲੂ ਚਿੱਟਾ ਤਾਂ ਨਹੀਂ ਹੁੰਦਾ ਨਾ।
ਆਲੂ ਜਦ ਬਾਹਰ ਆਉਂਦਾ ਉੱਪਰੋਂ ਹਰਾ ਹੁੰਦਾ, ਜਿੱਥੋਂ ਕੱਟ ਦਿੰਦੇ ਆ ਤੇ ਬੋਦੀਆਂ ਹੁੰਦੀਆਂ ਨੇ।
ਨਹੀਂ, ਚਿੱਟੀ ਜਿਹੜੀ ਹੁੰਦੀ ਆ ਉਹ ਮੂਲੀ ਹੁੰਦੀ ਹੈ, ਉੱਤੇ ਹਰੇ ਹਰੇ ਹੁੰਦੇ ਪੌਂਚੇ ਹੋਣਗੇ।
ਹਾਂਜੀ, ਇਸ ਦਾ ਜਵਾਬ ਹੈ ਜੀ ਮੂਲੀ।
ਉਹ ਪੌਂਚੇ ਥੋੜ੍ਹਾ ਨਾ ਹੋਏ, ਟੋਪੀ ਕਹੋ ਤੁਸੀਂ, ਚੁੰਨੀ ਕਹਿ ਸਕਦੇ ਹੋ ਕਿ ਹਰੀ ਹਰੀ ਚੁੰਨੀ, ਜਾਂ ਗੁੱਤ ਕਹਿ ਸਕਦੇ ਹਰੀ ਗੁੱਤ।
ਨਹੀਂ ਕਹਿ ਸਕਦੇ।
ਚਲੋ ਠੀਕ ਹੈ ਜੀ, ਸੋ ਇਸ ਬੁਝਾਰਤ ਦਾ ਜਵਾਬ ਸੀਗਾ ਮੂਲੀ। ਤੇ ਤੁਹਾਨੂੰ ਸਾਡੀ ਅੱਜ ਦੀ ਇਹ ਬੁਝਾਰਤ ਦੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ।
ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਨੈਕਸਟ ਵੀਡੀਓ ਵਿੱਚ, ਬਾਏ ਬਾਏ।